ਮੇਰਾ ਨਾਮ ਹੈ ਜੀ ਮਨਜੀਤ ਸਿੰਘ ਗਿੱਲ ਤੇ ਪਿੰਡ ਕਲਕਲਾ ਦਾ ਮੈਂ ਰਹਿਣ ਵਾਲਾ ਆ ਮੋਗਾ ਦਾ ਅੱਜ ਇਹ ਤਾਂ ਪਤਾ ਲੱਗਾ ਕਿ ਸਾਡੇ ਮਹਿਬੂਬ ਕਲਾਕਾਰ ਦਸਵਿੰਦਰ ਭੱਲਾ ਜੀ ਜਿਹੜੇ ਸਾਡੇ ਵਿੱਚ ਨਹੀਂ ਰਹੇ ਤੇ ਕੁਦਰਤੀ ਗੱਲ ਹੈ ਵੀ ਭੱਲਾ ਜੀ ਨਾਲ ਸਾਡੀਆਂ ਸਾਂਝਾਂ ਵੀ ਸੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀਆਂ ਸਰਦਾਰ ਜਗਦੇਵ ਸਿੰਘ ਜਸਵਾਲ ਜਿਨ੍ਹਾਂ ਨੂੰ ਪੰਜਾਬੀ ਸਭਿਆਚਾਰ ਦੇ ਬਾਬਾ ਮੋੜ ਕਿਹਾ ਜਾਂਦਾ ਸੀ ਉਹਨਾਂ ਦੇ ਕੋਲ ਰਹੇ ਹੋਇਆ ਉਹ ਸਾਡੇ ਬੋਲਦਿਆ ਲੋ ਸੀਨੀਅਰ ਸੀਗੇ ਤੇ ਉਹ ਰਾਂਕਰਮੀ ਸੀ ਅਸੀਂ ਮੂਰਤੀ ਕਲਾ ਦੇ ਆਰਟਿਸਟ ਹੋਣ ਦੇ ਨਾ ਤੇ ਅਸੀਂ ਜਸਵੰਤ ਸਾਹਿਬ ਦੀ ਟੀਮ ਵਿੱਚ ਸ਼ਾਮਲ ਸੀਗੇ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਐਡੀ ਮਹਾਨ ਸ਼ਖਸੀਅਤ ਅੱਜ ਪੰਜਾਬੀਅਤ ਦੇ ਵਿੱਚ ਬਹੁਤ ਵੱਡਾ ਖਲਾਫ ਪੈਦਾ ਕਰ ਗਈ ਤੇ ਅਸੀਂ ਆਪਣੀ ਕਲਾ ਦੇ ਰਾਈ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਉਹਨਾਂ ਦਾ ਕਲੇਰੂ ਬਣਾ ਕੇ तकरीबन 2.5 3 ਘੰਟੇ ਸਾਨੂੰ ਹੋ ਗਏ ਆ ਇਹ ਤਿਆਰ ਕਰਦਿਆਂ ਨੂੰ ਤੇ ਪਹਿਲਾਂ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਸੀ ਅਸੀਂ ਘਰ ਜਦੋਂ ਆਏ ਤੇ ਉਦੋਂ ਸੋਸ਼ਲ ਮੀਡੀਆ ਰਾਹੀਂ ਉਹਨਾਂ ਬਾਰੇ ਜਾਣਕਾਰੀ ਮਿਲੀ ਉਦੋਂ ਹੀ ਟਾਈਮ ਸੀਗਾ ਕੋਈ ਡੇਢ ਤੋਂ 2 ਦੇ ਵਿੱਚਕਾਰ ਦਾ ਕੋਈ ਟਾਈਮ ਸੀਗਾ ਤੇ ਸਾਨੂੰ ਬੜਾ ਦੁੱਖ ਲੱਗਾ ਕਿ ਪੰਜਾਬ ਪੰਜਾਬੀ ਤੇ ਪੰਜਾਬੀ ਹੱਤ ਦਾ ਉਹ ਮਹਾਨ ਜਿਹੜਾ ਕਲਾਕਾਰ ਅੱਜ ਸਾਡੇ ਵਿੱਚਕਾਰ ਨਹੀਂ ਰਿਹਾ ਅ ਪੰਜਪਨ ਤੋਂ ਸੁਣਦੇ ਆ ਰਹੇ ਸੀਗੇ ਸ਼ਨਕਾਟਾ ਚਾਚਲ ਚਤਰਾ ਦੇ ਰੂਪ ਵਿੱਚ ਉਹਨਾਂ ਨੇ ਦਰਸ਼ਕਾਂ ਦੇ ਵਿੱਚਕਾਰ ਜਿਹੜੀ ਜਗ੍ਹਾ ਬਣਾਈ ਦਿਲਾਂ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਤੇ ਉਹ ਪੰਜਾਬੀ ਸੱਭਿਆਚਾਰ ਦਾ ਮਹਾਨ ਚਤੇਰਾ ਜਿਹੜਾ ਅੱਜ ਉਹ ਕਲਾਕਾਰ ਸਾਡੇ ਵਿੱਚਕਾਰ ਨਹੀਂ ਹੈ ਤੇ ਅਸੀਂ ਆਪਣੀ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਮੂਰਤੀ ਰੂਪ ਜਿਹੜਾ ਹੈਗਾ ਉਹ ਬਣਾਇਆ ਹੈ ਤੁਕੋਲਾ ਸਾਡੀਓ ਟੀਮ ਦੇ ਮੈਂਬਰ ਸੀਗੇ ਜੀ ਸਰਦਾਰ ਜਗਦੇਵ ਸਿੰਘ ਜਸਵਾਲ ਹਰਾਨੇ ਉਹਨਾਂ ਨੂੰ ਪ੍ਰਮੋਟ ਕੀਤਾ ਸੀ ਉਹਨਾਂ ਨੇ ਸਾਨੂੰ ਪ੍ਰਮੋਟ ਕੀਤਾ ਸੀ ਉਹ ਸਾਡੇ ਬਹੁਤ ਜ਼ਿਆਦਾ ਸੀਨੀਅਰ ਸੀਗੇ ਅਸੀਂ ਤਾਂ ਬਚਪਨ ਦੇ ਵਿੱਚ ਉਹਨਾਂ ਦਾ ਸ਼ਨਕਰਤਾ ਜਿਹੜਾ ਹੁੰਦੇ ਸੀ ਫਿਰ ਉਹ ਜਸਵਾਲ ਸਾਹਿਬ ਦੇ ਘਰ ਹੀ ਅਸੀਂ ਪਹਿਲੀ ਵਾਰੀ ਮਿਲੇ ਸੀਗੇ ਪੰਜਾਬੀ ਭਵਨ ਦੇ ਵਿੱਚ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੇਲਾ ਅਸੀਂ ਸਾਰੇ ਉਸ ਮੇਲੇ ਦੀ ਪੈਦਾਇਸ਼ਾਂ ਤੇ ਉਹ ਜਿਹੜੀਆਂ ਯਾਦਾਂ ਇੱਕਦਮ ਅੱਖਾਂ ਦੇ ਵਿੱਚ ਘੁੰਮ ਜਾਂਦੀਆਂ ਤੇ ਉਹ ਜਿਹੜੀਆਂ ਯਾਦਾਂ ਦਾ ਹੀ ਇੱਕ ਉਹ ਜਿਹੜਾ ਰੂਪ ਹੈ ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ ਜਸਵੰਤ ਭੱਲਾ ਜੀ ਦਾ ਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਸ਼ਬਦ ਦੇ ਫੁੱਲ ਪੇੜ ਕੀਤੇ ਹਨ ਜੀ ਪਰਿਵਾਰ ਨਾਲ ਵੀ ਗੱਲਬਾਤ ਹੋਈ ਹੈ ਕਿਉਂਕਿ ਜਿੱਦਾਂ ਅੱਜ ਖਬਰ ਸੁਣਦੇ ਹਾਂ ਕਿ ਇਸ ਸਟੈਚੂ ਕਰ ਦਿੱਤਾ ਹੈ ਸਟੈਚੂ ਇੱਥੇ ਲਗਾਇਆ ਜਾਏਗਾ ਜਾਂ ਪਰਿਵਾਰ ਨੂੰ ਦਿੱਤਾ ਜਾਏਗਾ ਇਸ ਲਈ ਜੀ ਅੱਜ ਤੋਂ ਅਸੀਂ ਸਟੈਚੂ ਬਣਾਉਣ 'ਚ ਮਸਰੂਫ ਹਾਂ ਅਸੀਂ ਇਧਰਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਅਸੀਂ ਪਾਰਕ ਤੋਂ ਬਾਹਰ ਵੀ ਨਹੀਂ ਗਏ ਕਿਸੇ ਨਾਲ ਅਜੇ ਫੋਨ ਵੀ ਤਕਰੀਬਨ ਬੰਦ ਰੱਖਿਆ ਹੋਇਆ ਹੈ ਕਿਉਂਕਿ ਫਿਰ ਜੇ ਉਧਰ ਧਿਆਨ ਹੁੰਦਾ ਤੇ ਫਿਰ ਸਟੈਚੂ ਤੋਂ ਸਾਡਾ ਧਿਆਨ ਉਖੜਦਾ ਅਸੀਂ ਅਜੇ ਕਿਸੇ ਨਾਲ ਕੋਈ رابطہ ਨਹੀਂ ਬਾਕੀ ਆਉਣ ਵਾਲੇ ਸਮੇਂ ਵਿੱਚ ਡਿਸਾਈਡ ਕਰਾਂਗੇ ਕਿ ਸਟੈਚੂ ਜਿਹੜਾ ਉਹ ਕਿੱਥੇ ਲਗਾਇਆ ਜਾਣਾ ਹੈ ਅਜੇ ਫਿਲਹਾਲ ਇਸ ਬਾਰੇ ਸੋਚਣਾ ਜਿਹੜਾ ਹੈਗਾ ਬਹੁਤ ਜਲਦਬਾਜ਼ੀ ਹੋਊਗੀ ਅਜੇ ਇਸ ਬਾਰੇ ਫੈਸਲਾ ਲੈਣਾ ਬਾਕੀ ਹੈ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਤੇ ਉਸ ਦੁੱਖ ਨੂੰ ਇੱਕ ਭਲੌਣ ਦਾ ਹੀ ਯਤਨ ਹੁੰਦਾ ਹੈ ਅਸੀਂ ਆਪਣੀ ਕਲਾ ਦੇ ਰਾਹੀਂ ਜਿਹੜਾ ਇਸ ਤਰ੍ਹਾਂ ਦਾ ਪ੍ਰਾਲਾ ਕਰਦੇ ਹਾਂ ਕਿਉਂਕਿ ਸਾਡਾ ਸਮੁੱਚਾ ਪਰਿਵਾਰ ਜਿਹੜਾ ਮੂਰਤੀ ਕਲਾ ਨੂੰ ਸਮਰਪਿਤ ਆ ਅਸੀਂ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਮੂਰਤੀ ਕਲਾ ਦੇ ਰਾਹੀਂ ਆਪਣੇ ਖੜਾਰੀਆਂ ਦੇ ਵਿਦਵਾਨਾਂ ਦੇ ਔਰ ਸ਼ਹੀਦਾਂ ਦੇਸ਼ ਭਗਤਾਂ ਦੇ ਜਿਹੜੇ ਸਟੈਚੂ ਬਣਾ ਕੇ ਮਹਾਨ ਦੇਸ਼ ਭਗਤ پارک ਜਿਹੜਾ ਹੈਗਾ ਉਹ ਸਥਾਪਿਤ ਕੀਤਾ ਕਲਕਲਾਂ ਦੇ ਵਿੱਚ ਤੇ ਮੈਂ ਜਦੋਂ ਕਲਾਸ 1 ਅਫਸਰ ਦੀ ਨੌਕਰੀ ਛੱਡ ਕੇ ਆਇਆ ਸੀ ਤੇ ਉਦੋਂ ਮੇਰੇ ਮਨ ਦੀ ਵੀ ਤਮੰਨਾ ਸੀਗੀ ਕਿ ਜਿਹੜਾ ਹਰ ਪਾਸੇ ਤੋਂ ਮਨ ਨੂੰ ਮੋੜ ਕੇ ਕਲਾ ਦੇ ਰਾਹ ਨਾਲ ਜੋੜ ਕੇ ਅਸੀਂ ਆਪਣੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਨੂੰ ਜਿਹੜਾ ਹੈਗਾ ਉਹ ਹੋਰ ਪਰਪੂਲਿਤ ਕਰੀਏ ਤੇ ਆਪਣੀ ਨਵੀਂ ਜਨਰੇਸ਼ਨ ਨੂੰ ਉਹ ਸੰਦੇਸ਼ ਦੇਈਏ ਉਹਨਾਂ ਦੇਸ਼ ਭਗਤਾਂ ਬਾਰੇ ਉਹਨਾਂ ਵਿਦਵਾਨਾਂ ਬਾਰੇ ਉਹਨਾਂ ਗਾਇਕਾਂ ਬਾਰੇ ਤੇ ਉਹਨਾਂ ਖਿਡਾਰੀਆਂ ਬਾਰੇ ਸੁਨਿਆ ਇਹ ਹੀ ਹੈ ਕਿ ਮਹਾਨ ਸਾਡੀ ਵਿਰਾਸਤ ਹੈ ਮਹਾਨ ਜਿਹੜਾ ਹੈਗਾ ਸਾਡੀ ਇਹ ਧਰਤੀ ਹੈ ਤੇ ਸਾਨੂੰ ਉਹਦੇ ਲਈ ਕੰਮ ਕਰਨਾ ਚਾਹੀਦਾ ਹੈ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿੱਚਕਾਰ ਨਹੀਂ ਆ ਉਹਨਾਂ ਦੇ ਦਰਸਾਏ ਮਾਰਗ ਜਿਹੜੇ ਆ ਉਹਨਾਂ ਦੇ ਜਿਹੜੇ ਸੰਦੇਸ਼ ਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਤੇ ਅਸੀਂ ਆਪਣਾ ਜੀਵਨ ਜਿਹੜਾ ਹੈਗਾ ਉਹ ਵਧੀਆ ਢੰਗ ਨਾਲ ਜਿਉ ਸਕਦੇ ਆ ਤੇ ਉਹ ਹੀ ਸਾਡੀ ਜਿਹੜੀ ਪ੍ਰੇਰਣਾ ਬਣੇ ਆ ਲੋਕ ਤੇ ਸਾਡਾ ਇਹੀ ਸੰਦੇਸ਼ ਹੈ ਅਸੀਂ ਉਹਨਾਂ ਮਹਾਨ ਵਿਦਵਾਨਾਂ ਦੇ ਨਕਸ਼ੇ ਕਦਮ ਤੇ ਚੱਲੀਏ